ਦੋਰਾਹਾ ਸ਼ਹਿਰ ਦੇ ਮੁੱਖ ਬਾਜ਼ਾਰ ਰੇਲਵੇ ਰੋਡ ਤੇ ਵੱਧ ਰਹੀ ਟ੍ਰੈਫਿਕ ਦੀ ਸਮੱਸਿਆ ਦੇ ਹੱਲ ਲਈ ਨਗਰ ਕੌਂਸਲ ਅਧਿਕਾਰੀਆਂ ਨੇ ਰੇਹੜੀ ਫੜੀ ਵਾਲਿਆਂ ਨਾਲ ਕੀਤੀ ਮੀਟਿੰਗ। ਦੱਸ ਦਈਏ, ਅੱਜ ਨਗਰ ਕੌਂਸਲ ਦਫ਼ਤਰ ਵਿਖੇ ਰੱਖੀ ਮੀਟਿੰਗ 'ਚ ਕਰੀਬ ਡੇਢ ਸੌ ਰੇਹੜੀ ਫੜੀ ਵਾਲੇ ਸ਼ਾਮਲ ਹੋਏ। ਉੱਥੇ ਅਧਿਕਾਰੀਆਂ ਨੇ ਰੇਲਵੇ ਰੋਡ ਤੇ ਲੱਗੀਆਂ ਰੇਹੜੀਆਂ ਵਾਲਿਆਂ ਨੂੰ ਰੇਹੜੀਆਂ ਹਟਾਉਣ ਲਈ ਸਖਤ ਹਦਾਇਤ ਦਿੱਤੀ ਅਤੇ ਸ਼ਹਿਰ ਦੇ ਸੁੰਦਰੀਕਰਨ ਦੇ ਵਿੱਚ ਸਹਿਯੋਗ ਦੀ ਮੰਗ ਕੀਤੀ। ਇਸ ਮੌਕੇ ਅਧਿਕਾਰੀਆਂ ਨੇ ਉਹਨਾਂ ਨੂੰ ਦੱਸਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਰੇਹੜੀ ਫੜੀ ਵਾਲਿਆਂ ਨੂੰ ਇੱਕ ਵੱਖ ਜਗ੍ਹਾ ਦਿੱਤੀ ਜਾਏਗੀ, ਜਿੱਥੇ ਉਹ ਆਪਣਾ ਵਪਾਰ ਕਰ ਸਕਣ। ਡਾਕਟਰ ਸਾਹਿਬ, ਅੱਜ ਕਿਸ ਸੰਬੰਧ 'ਚ ਮੀਟਿੰਗ ਰੱਖੀ ਗਈ ਸੀ ਰੇਹੜੀ ਫੜੀ ਵਾਲਿਆਂ ਨਾਲ?
ਇਹ ਇਸ ਤਰ੍ਹਾਂ ਜੀ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ Bnn ਦੇਖਣ ਵਾਲੇ ਦਰਸ਼ਕਾਂ ਦਾ ਪਹਿਲਾਂ ਧੰਨਵਾਦ ਕਰਦਾ ਜੀ ਸਾਰਿਆਂ ਦਾ। ਤੇ ਇਹਦੇ ਵਿੱਚ ਇਸ ਤਰ੍ਹਾਂ ਹੈ, ਅਸੀਂ ਅੱਜ ਜਿਹੜਾ ਹੈਗਾ ਪਬਲਿਕ ਮੀਟਿੰਗ ਰੱਖੀ ਸੀਗੀ ਸਟਰੀਟ ਵੈਂਡਿੰਗ ਵਾਸਤੇ। ਅਸੀਂ ਇੱਕ ਸਟਰੀਟ ਵੈਂਡਿੰਗ ਜ਼ੋਨ ਬਣਾਇਆ ਹੋਇਆ ਤੇ ਉਹਦੇ ਵਿੱਚ ਅਸੀਂ ਰਹ- ਅੱਜ ਰੇਹੜੀ ਫੜੀ ਵਾਲਿਆਂ ਨੂੰ ਇਹ ਜਾਗਰੂਕ ਕੀਤਾ ਹੈਗਾ ਵੀ ਉਹ ਕਿੱਥੇ ਕਿੱਥੇ ਰੇਹੜੀ ਫੜੀ ਨਹੀਂ ਲਗਾ ਸਕਦੇ, ਤੇ ਜਿਹੜੇ ਅਸੀਂ ਉਹਨਾਂ ਨੂੰ ਉਹਨਾਂ ਵਾਸਤੇ ਵੈਂਡਿੰਗ ਜ਼ੋਨ ਬਣਾਇਆ ਹੈਗਾ, ਉੱਥੇ ਉਹਨਾਂ ਨੂੰ ਲਿਜਾਣ ਵਾਸਤੇ ਉਹਨਾਂ ਨੂੰ ਅਸੀਂ ਦੱਸਿਆ ਵੀ ਆਪਣੇ ਜਿਹੜੇ ਲਾਇਸੈਂਸ ਵਗੈਰਾ ਜਿਹੜੇ ਹੈਗੇ ਆ, ਉਹ ਅਪ ਟੂ ਡੇਟ ਰੱਖਣ, ਤਾਂ ਕਿ ਜੇ ਗਵਰਨਮੈਂਟ ਲੈਵਲ ਤੇ ਡਰਾ ਪੈ ਕੇ ਉਹਨਾਂ ਦਾ ਕੋਈ ਨਿਕਲਣ ਦਾ ਚਾਂਸ ਬਣਦਾ ਤਾਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਮਿਲ ਸਕੇ।
ਡਾਕਟਰ ਸਾਹਿਬ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਰੇਹੜੀ ਫੜੀਆਂ ਬਹੁਤ ਜ਼ਿਆਦਾ ਨੇ ਦੋਰਾਹਾ ਸ਼ਹਿਰ ਤੇ ਤੇ ਰੇਲਵੇ ਰੋਡ ਤੇ ਟ੍ਰੈਫਿਕ ਵੀ ਜਾਮ ਰਹਿੰਦਾ, ਇਹਦੇ ਤੇ ਕੀ ਅਗੇਲੀ ਕਾਰਵਾਈ ਹੋਏਗੀ?
ਜੀ। ਦੇਖੋ, ਇਸ ਤਰ੍ਹਾਂ ਹੁੰਦਾ ਸੀ, ਪਹਿਲਾਂ ਦੁਕਾਨਦਾਰ ਦੁਕਾਨਦਾਰੀ ਆਪਣਾ ਸਮਾਨ ਲਾ ਲੈਂਦੇ ਸੱਤ ਅੱਠ ਫੁੱਟ ਤੱਕ, ਫਿਰ ਉਸ ਤੋਂ ਅੱਗੇ ਉਹ ਰੇਹੜੀ ਵਾਲੇ ਨੂੰ ਖੜਨ ਵਾਸਤੇ ਪੈਸੇ ਲੈ ਕੇ, ਜਿੱਦਾਂ ਧਿਆਨ 'ਚ ਸਾਡੇ ਲਿਆਂਦਾ, ਤੁਸੀਂ ਵੀ ਲਿਆਂਦਾ, ਵੀ ਉਹ ਪਰਮਿਟ ਕਰ ਦਿੰਦੇ ਆ ਅੱਗੇ ਵੀ ਰੇਹੜੀ ਲਗਾ ਲਾ। ਉਹ ਫਿਰ ਰੇਹੜੀ ਵਾਲੇ ਤੋਂ ਅੱਗੇ ਚਾਰ ਪੰਜ ਫੁੱਟ ਮੇਰੇ ਵਰਗੇ ਦੀ ਆ ਕੇ ਗੱਡੀ ਵੀ ਖੜੀ ਹੋ ਜਾਂਦੀ ਹੈ, ਸਕੂਟਰ ਖੜਾ ਹੋ ਜਾਂਦਾ, ਤਾਂ ਉਹ ਜਿਹੜੀ ਅਲਟੀਮੇਟਲੀ ਕੀ ਹੁੰਦੀ ਹੈ, ਸੜਕ ਕੋਲੈਪਸ ਹੋ ਜਾਂਦੀ ਹੈ, ਸਾਰੀ ਰੋਕੀ ਜਾਂਦੀ ਹੈ। ਤੇ ਉਹ ਇਸ ਕਰਕੇ ਅਸੀਂ ਇਹੀ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਪਹਿਲਾਂ ਅ, ਸੜਕ ਨਵੀਂ ਹੁਣ ਤਿਆਰ ਹੋਈ ਆ, ਵੀ ਉਹ ਨਾ ਬਾਹਲਾ ਉਹਦੇ ਤੇ ਟੁੱਟ ਭੱਜ ਨਾ ਹੋਵੇ ਤੇ ਜਿਹੜਾ ਪ੍ਰੋਪਰ ਉਹਦੇ ਤੇ ਲਾਈਨਿੰਗ ਹੋ ਜਾਵੇ ਪ੍ਰੋਪਰ ਉਹਦੇ। ਸਾਡੇ ਪ੍ਰਧਾਨ ਜੀ ਲੱਗੇ ਹੋਏ ਨੇ, ਲਗਾਤਾਰ ਇਸ ਤੇ ਉੱਤੇ ਕੰਮ ਕਰ ਰਹੇ ਨੇ ਦਿਨ ਰਾਤ, ਤੇ ਉਹ ਸਾਡਾ ਹੈਗਾ ਵੀ ਉਹ ਵੀ ਉਹਨੂੰ ਅਸੀਂ ਸੁੰਦਰ ਬਣਾ ਕੇ ਤੇ ਰੇਹੜੀ ਫੜੀ ਵਾਲਿਆਂ ਨੂੰ ਜਿਹੜਾ ਹੈਗਾ ਅਲੱਗ ਜਗ੍ਹਾ ਦੇ ਉੱਤੇ ਸ਼ਿਫਟ ਕਰ ਦਈਏ, ਤਾਂ ਕਿ ਨਾ ਟ੍ਰੈਫਿਕ ਦੀ ਸਮੱਸਿਆ ਰਵੇ ਤੇ ਨਾ ਸ਼- ਉਹਦੇ ਵਿੱਚ ਸ਼ਹਿਰ ਦੀ ਜਿਹੜੀ ਬਿਊਟੀਫਿਕੇਸ਼ਨ ਦੇ ਵਿੱਚ ਕੋਈ ਉਹ ਹੋਵੇ, ਕਮੀ ਆਵੇ।
ਡਾਕਟਰ ਸਾਹਿਬ, ਗੱਲ ਕਰਦੇ ਹਾਂ ਸ਼ਹਿਰ ਦਾ ਸੁੰਦਰੀਕਰਨ ਕਿੰਨੇ ਕੁ ਸਮੇਂ ਤੱਕ ਹੋ ਜਾਏਗਾ, ਜਿਹੜੇ ਤੁਸੀਂ ਇਹ ਪਲਾਨ ਲੈ ਕੇ ਆਏ ਹੋ?
ਦੇਖੋ, ਬਾਹਲਾ ਤਾਂ ਇਹਦੇ ਬਾਰੇ ਤੁਹਾਨੂੰ ਸਾਡੇ ਜਿਹੜੇ ਨਗਰ ਕੌਂਸਲ ਦੇ ਸਤਿਕਾਰਯੋਗ ਪ੍ਰਧਾਨ ਸਰਦਾਰ ਸਰ ਸ਼੍ਰੀ ਸੁਦਰਸ਼ਨ ਕੁਮਾਰ ਜੀ ਸ਼ਰਮਾ ਉਹ ਦੱਸ ਸਕਦੇ ਨੇ, ਜਾਂ ਸਾਡੇ ਐਡਮਿਨ ਦੇ ਜਿਹੜੇ ਈਓ ਸਾਹਿਬ ਨੇ ਉਹ ਦੱਸਣਗੇ, ਪਰ ਜਿੰਨਾ ਕੁ ਮੋਟਾ ਮੋਟਾ ਮੈਨੂੰ ਪਤਾ ਹੈਗਾ ਉਹਦੇ ਮੁਤਾਬਕ ਅਸੀਂ ਇਹੀ ਹੈ ਵੀ ਜਿਹੜੀਆਂ ਰੇਹੜੀਆਂ ਵਗੈਰਾ, ਜਿਹੜੀਆਂ ਫੜੀਆਂ ਵਗੈਰਾ ਜਿਹੜੀਆਂ ਲੱਗਦੀਆਂ, ਸ਼ਹਿਰ ਦੀ ਸੁੰਦਰਤਾ ਨੂੰ ਲਗਾਤਾਰ ਖਰਾਬ ਕਰ ਰਹੀਆਂ ਸੀ, ਇਹਨਾਂ ਨੂੰ ਅਸੀਂ ਸ਼ਿਫਟ ਕਰਕੇ ਇੱਕ ਅਲੱਗ ਵੈਂਡਿੰਗ ਜ਼ੋਨ ਦੇ ਵਿੱਚ ਲਿਜਾਣ ਦੀ ਕੋਸ਼ਿਸ਼ ਕਰ ਰਹੇ ਹਾਂ।